ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਸਾਹਮਣੇ ਜਿਹੜੀਆਂ ਸਕਰੀਨ ਤੇ ਝੋਟੀਆਂ ਚੱਲਦੀਆਂ, ਇਹ ਕੱਲ੍ਹ ਹੀ ਹਰਿਆਣਿਓਂ ਆਈਆਂ। ਕੱਲ੍ਹ ਨੂੰ ਇਸੇ ਚੈਨਲ ਤੇ ਇਹਨਾਂ ਦੀ ਵੀਡੀਓ ਅਪਲੋਡ ਕਰਾਂਗੇ ਨੌ ਦਸ ਵਜੇ। ਸੋਚਿਆ ਅੱਜ ਤੁਹਾਡੇ ਨਾਲ ਇਹਨਾਂ ਦੀ ਸਟੋਰੀ ਆ ਜਿਹੜੀ ਸਾਂਝੀ ਕਰੀਏ। ਦੇਖ ਸਕਦੇ ਆ ਸੋਹਣੇ ਰੰਗ ਰੂਪ ਦੀਆਂ ਤਿੰਨ ਕੱਟੀਆਂ। ਕੱਦ ਕਾਠ ਦਾ ਅੰਦਾਜ਼ਾ ਲਾ ਲਿਓ, ਕਿਹੜੇ ਕਿਹੜੇ ਸੀਮਨ ਦੀਆਂ, ਪ੍ਰੋਪਰ ਰਿਕਾਰਡ ਇਹ ਜਿਹੜੀਆਂ ਲੈ ਕੇ ਆਂਦੀਆਂ ਆਪਾਂ। ਇਹਨਾਂ ਦੀ ਜਿਹੜੀ ਵੀਡੀਓ ਆ ਕੱਲ੍ਹ ਨੂੰ ਅਪਲੋਡ ਕਰਾਂਗੇ। ਸੋਹਣਾ ਕੱਦ ਕਾਠ ਆ, ਖੀਰੀਆਂ ਮੂੰਹ, ਸਿੰਗ ਮੂੰਹ ਦਾ ਅੰਦਾਜ਼ਾ ਲਾ ਲਓ, ਦੇਖ ਸਕਦੇ ਆ ਜੀ। ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਮਿਲਦੇ ਆ ਕੱਲ੍ਹ ਇਹਨਾਂ ਦੀ।